ਸਤਿ ਸ਼੍ਰੀ ਅਕਾਲ ਜੀ, stories classic ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਹਾਜ਼ਰ ਹੋਏ ਹਾਂ ਤੁਹਾਡੇ ਲਈ ਨਵੀਂ ਕਹਾਣੀ ਲੈ ਕੇ ਤੇ ਉਮੀਦ ਕਰਦੀ ਹਾਂ ਤੁਸੀਂ ਇਸ ਨੂੰ ਪਸੰਦ ਵੀ ਜ਼ਰੂਰ ਕਰੋਗੇ। ਸ਼ੁਰੂ ਕਰਦੇ ਹਾਂ ਦੋਸਤੋ ਆਪਣੀ ਅੱਜ ਦੀ ਕਹਾਣੀ। ਗੁਰਪਿੰਦਰ ਇੱਕ ਸਧਾਰਨ ਪਰਿਵਾਰ ਵਿੱਚੋਂ ਬਹੁਤ ਸੋਹਣਾ ਮੁੰਡਾ ਸੀ ਅਤੇ ਸ਼ਹਿਰ ਵਿੱਚ ਉਸ ਦੇ ਕੋਲ ਦੋ ਘਰ ਅਤੇ ਇੱਕ ਗੱਡੀ ਸੀ। ਜ਼ਮੀਨ ਜਾਇਦਾਦ ਦੀ ਕੋਈ ਘਾਟ ਨਹੀਂ ਸੀ। ਉਹ ਆਪਣੀ ਮਾਂ ਅਤੇ ਛੋਟੀ ਭੈਣ ਕੋਮਲ ਦੇ ਨਾਲ ਰਹਿੰਦਾ ਸੀ। ਗੁਰਪਿੰਦਰ ਦੇ ਪਾਪਾ ਦੀ ਮੌਤ ਕੁਝ ਸਮਾਂ ਪਹਿਲਾਂ ਹੋ ਗਈ ਸੀ। ਇਸ ਲਈ ਉਸ ਦੀ ਮਾਂ ਸੁਖਜੀਤ ਕੌਰ ਨੇ ਆਪਣੇ ਬੇਟੇ ਨੂੰ ਪਿੰਡ ਦਾ ਪੁਰਾਣਾ ਘਰ ਵੇਚਣ ਲਈ ਕਿਹਾ, ਕਿਉਂਕਿ ਹੁਣ ਉਹਨਾਂ ਦੇ ਪਰਿਵਾਰ ਵਿੱਚੋਂ ਪਿੰਡ ਦੇ ਉਸ ਪੁਰਾਣੇ ਘਰ ਵਿੱਚ ਕੋਈ ਨਹੀਂ ਰਹਿੰਦਾ ਸੀ। ਸਾਰੇ ਸ਼ਹਿਰ ਵਿੱਚ ਆ ਕੇ ਹੀ ਵਸ ਗਏ ਸੀ। ਗੁਰਪਿੰਦਰ ਨੇ ਸਵੇਰ ਦੀ ਬੱਸ ਫੜੀ ਅਤੇ ਆਪਣੇ ਪਿੰਡ ਲਈ ਨਿਕਲ ਪਿਆ। ਪਿੰਡ ਸ਼ਹਿਰ ਤੋਂ ਕਰੀਬ ਇੱਕ ਸੌ ਦਸ ਕਿਲੋਮੀਟਰ ਦੀ ਦੂਰੀ ਤੇ ਸੀ। ਬੱਸ ਰਸਤੇ ਵਿੱਚ ਰੁਕਦੇ-ਰੁਕਦੇ ਨਵੀਆਂ ਸਵਾਰੀਆਂ ਲੈਂਦੇ ਹੋਏ ਜਾ ਰਹੀ ਸੀ ਤਾਂ ਰਸਤੇ ਵਿੱਚੋਂ ਬੱਸ ਵਿੱਚ ਇੱਕ ਬਹੁਤ ਸੋਹਣੀ ਕੁੜੀ ਚੜ੍ਹੀ ਅਤੇ ਉਸ ਦੇ ਨਾਲ ਉਸ ਦੀ ਤਾਈ ਅਤੇ ਛੋਟੀ ਭੈਣ ਵੀ ਚੜ੍ਹ ਗਈਆਂ। ਗੁਰਪਿੰਦਰ ਬੱਸ ਵਿੱਚ ਚੜ੍ਹਦੇ ਉਤਰਦੇ ਲੋਕਾਂ ਨੂੰ ਦੇਖ ਰਿਹਾ ਸੀ। ਫਿਰ ਅਚਾਨਕ ਉਸ ਦੀ ਨਜ਼ਰ ਉਸ ਕੁੜੀ ਤੇ ਪਈ ਅਤੇ ਉਹ ਉਸ ਨੂੰ ਦੇਖਦਾ ਹੀ ਰਹਿ ਗਿਆ। ਉਸ ਦੀ ਪਿਆਰੀ ਜਿਹੀ ਮੁਸਕਰਾਹਟ ਅਤੇ ਸਿੰਪਲ ਜਿਹਾ ਪਹਿਰਾਵਾ ਸੀ, ਜਿਸ ਵਿੱਚ ਉਹ ਬਹੁਤ ਸੋਹਣੀ ਦਿਸ ਰਹੀ ਸੀ। ਇੱਕ ਤੇਜ਼ ਹਵਾ ਦਾ ਬੁੱਲਾ ਆਇਆ ਤੇ ਉਸ ਦੇ ਦੁਪੱਟੇ ਨਾਲ ਉਸ ਦਾ ਮੂੰਹ ਢੱਕ ਗਿਆ। ਉਹ ਦੁਪੱਟਾ ਠੀਕ ਕਰਨ ਲਈ ਬੜੀ ਮਿਹਨਤ ਕਰ ਰਹੀ ਸੀ। ਹਵਾ ਉਸ ਦੀ ਦੁਸ਼ਮਣ ਬਣੀ ਹੋਈ ਸੀ। ਜਿਵੇਂ ਹੀ ਉਸ ਕੁੜੀ ਨੇ ਆਪਣੇ ਚਿਹਰੇ ਤੋਂ ਆਪਣਾ ਦੁਪੱਟਾ ਪਾਸੇ ਕੀਤਾ ਤਾਂ ਉਸ ਦੀ ਨਜ਼ਰ ਗੁਰਪਿੰਦਰ ਤੇ ਪਈ। ਉਹ ਉਸ ਵੱਲ ਬਿਨਾਂ ਅੱਖ ਝਮਕੇ ਟਿਕ-ਟਿਕੀ ਲਗਾ ਕੇ ਦੇਖ ਰਿਹਾ ਸੀ। ਉਹ ਵੀ ਗੁਰਪਿੰਦਰ ਨੂੰ ਦੇਖ ਕੇ ਮੁਸਕਰਾਈ ਅਤੇ ਸ਼ਰਮਾ ਕੇ ਉਸ ਨੇ ਆਪਣੀਆਂ ਅੱਖਾਂ ਫੇਰ ਲਈਆਂ। ਗੁਰਪਿੰਦਰ ਨੇ ਜਿਸ ਪਿੰਡ ਵਿੱਚ ਉਤਰਨਾ ਸੀ, ਉਹ ਪਿੰਡ ਆ ਗਿਆ ਤੇ ਪਿੰਡ ਆਉਂਦੇ ਹੀ ਬੱਸ ਰੁਕੀ। ਕੁੜੀ ਨੇ ਗੁਰਪਿੰਦਰ ਨੂੰ ਇੱਕ ਨਜ਼ਰ ਦੇਖਿਆ ਤੇ ਬੱਸ ਵਿੱਚੋਂ ਉਤਰ ਗਈ। ਇਹ ਤਾਂ ਉਹੀ ਪਿੰਡ ਸੀ ਜਿੱਥੇ ਗੁਰਪਿੰਦਰ ਨੇ ਵੀ ਉਤਰਨਾ ਸੀ। ਗੁਰਪਿੰਦਰ ਵੀ ਬੱਸ ਵਿੱਚੋਂ ਉਤਰਿਆ ਤੇ ਪਿੰਡ ਦੇ ਕੱਚੇ ਰਸਤੇ ਤੇ ਚੱਲਣ ਲੱਗਿਆ। ਉਹ ਕੁੜੀ, ਉਸ ਦੀ ਤਾਈ ਅਤੇ ਉਸ ਦੀ ਭੈਣ ਅੱਗੇ-ਅੱਗੇ ਜਾ ਰਹੀਆਂ ਸੀ ਤੇ ਗੁਰਪਿੰਦਰ ਉਹਨਾਂ ਦੇ ਪਿੱਛੇ-ਪਿੱਛੇ ਆ ਰਿਹਾ ਸੀ। ਉਸ ਦਾ ਪਿੱਛਾ ਕਰਨ ਦਾ ਕੋਈ ਇਰਾਦਾ ਨਹੀਂ ਸੀ, ਪਰ ਸਾਰਿਆਂ ਦੀ ਮੰਜ਼ਿਲ ਇੱਕੋ ਹੀ ਸੀ। ਕੁੜੀ ਦੀ ਤਾਈ ਰੁਕੀ, ਫਿਰ ਪਿੱਛੇ ਦੇਖਿਆ ਤੇ ਗੁਰਪਿੰਦਰ ਨੂੰ ਇਸ਼ਾਰਾ ਕਰਦੇ ਹੋਏ ਆਪਣੇ ਕੋਲ ਬੁਲਾ ਲਿਆ ਤੇ ਪੁੱਛਿਆ ਕਿ ਪੁੱਤ, ਤੂੰ ਕਿੰਨਾਂ ਦਾ ਮੁੰਡਾ ਹੈ? ਪਹਿਲਾਂ ਤਾਂ ਕਦੇ ਤੈਨੂੰ ਇੱਥੇ ਦੇਖਿਆ ਨਹੀਂ ਮੈਂ। ਗੁਰਪਿੰਦਰ ਨੇ ਮੁਸਕਰਾ ਕੇ ਕਿਹਾ, ਜੀ ਮੈਂ ਭਜਨ ਸਿੰਘ ਦਾ ਮੁੰਡਾ ਹਾਂ। ਮੇਰੇ ਦਾਦੇ ਮੁਖਤਿਆਰ ਸਿੰਘ ਜੀ ਦਾ ਪੁਰਾਣਾ ਘਰ ਤੇ ਜ਼ਮੀਨ ਇੱਥੇ ਹੈ। ਸਾਡੇ ਪਰਿਵਾਰ ਵਿੱਚੋਂ ਹੁਣ ਇੱਥੇ ਕੋਈ ਨਹੀਂ ਰਹਿੰਦਾ, ਇਸ ਲਈ ਮੈਂ ਉਸ ਜ਼ਮੀਨ ਅਤੇ ਘਰ ਨੂੰ ਵੇਚਣ ਲਈ ਸ਼ਹਿਰੋਂ ਪਿੰਡ ਆਇਆ ਹਾਂ। ਤਾਈ ਖੁਸ਼ ਹੋ ਗਈ ਤੇ ਗੁਰਪਿੰਦਰ ਦੇ ਮੋਢੇ ਤੇ ਹੱਥ ਰੱਖ ਕੇ ਕਹਿਣ ਲੱਗੀ, ਪੁੱਤ, ਤੂੰ ਤਾਂ ਸਾਡੇ ਗੁਆਂਢੀਆਂ ਦਾ ਹੀ ਮੁੰਡਾ ਹੈ। ਉਹਨਾਂ ਦਾ ਘਰ ਸਾਡੇ ਘਰ ਦੇ ਨਾਲ ਹੀ ਹੈ। ਤੂੰ ਬਹੁਤ ਛੋਟਾ ਸੀ ਉਦੋਂ ਜਦੋਂ ਮੈਂ ਤੈਨੂੰ ਦੇਖਿਆ ਸੀ। ਨਿੱਕਰ ਪਾ ਕੇ ਸਾਡੇ ਸਾਹਮਣੇ ਭੱਜਿਆ ਫਿਰਦਾ ਰਹਿੰਦਾ ਸੀ। ਹੁਣ ਤਾਂ ਤੂੰ ਸੁੱਖ ਨਾਲ ਗੱਭਰੂ ਜਵਾਨ ਹੋ ਗਿਆ ਹੈ।
ਚੱਲ ਸਾਡੇ ਘਰ ਖਾਣਾ ਖਾ ਕੇ ਜਾਣਾ। ਤਾਈ ਦੀ ਗੱਲ ਸੁਣ ਕੇ ਗੁਰਪਿੰਦਰ ਥੋੜ੍ਹਾ ਸ਼ਰਮਾ ਗਿਆ ਤੇ ਉਹ ਦੋਵੇਂ ਕੁੜੀਆਂ ਵੀ ਮਨ ਹੀ ਮਨ ਹੱਸਣ ਲੱਗੀਆਂ। ਗੁਰਪਿੰਦਰ ਤਾਈ ਦੇ ਨਾਲ-ਨਾਲ ਪਿੰਡ ਜਾਣ ਲੱਗਿਆ। ਜੋ ਕੁੜੀਆਂ ਉਸ ਦੇ ਨਾਲ ਜਾ ਰਹੀਆਂ ਸੀ, ਜੀਤੀ ਤੇ ਮੁਸਕਾਨ, ਉਸ ਦੇ ਜੇਠ ਦੀ ਕੁੜੀ ਸੀ। ਉਸ ਦੇ ਬਾਰੇ ਦੱਸਿਆ। ਗੁਰਪਿੰਦਰ ਤੇ ਮੁਸਕਾਨ ਨੇ ਇੱਕ ਦੂਜੇ ਨੂੰ ਸਾਹਮਣੇ ਦੇਖਿਆ ਤੇ ਫਿਰ ਦੋਵੇਂ ਇੱਕ ਦੂਜੇ ਵੱਲ ਦੇਖ ਕੇ ਮੁਸਕਰਾਏ। ਤਾਈ ਗੱਲਾਂ ਕਰੀ ਜਾ ਰਹੀ ਸੀ ਤੇ ਗੁਰਪਿੰਦਰ ਤੇ ਮੁਸਕਾਨ ਇੱਕ ਦੂਜੇ ਨੂੰ ਛੁਪ-ਛੁਪ ਕੇ ਦੇਖ ਰਹੇ ਸੀ। ਓਨੇ ਚਿਰ ਨੂੰ ਤਾਈ ਦਾ ਘਰ ਆ ਗਿਆ। ਦੁਪਹਿਰ ਦਾ ਸਮਾਂ ਸੀ, ਸਾਰੇ ਆਪਣੇ-ਆਪਣੇ ਘਰਾਂ ਵਿੱਚ ਸੌਂ ਰਹੇ ਸੀ। ਤਾਈ ਨੇ ਮੁਸਕਾਨ ਨੂੰ ਪਾਣੀ ਪਿਆਉਣ ਨੂੰ ਕਿਹਾ। ਮੁਸਕਾਨ ਨੇ ਸਾਰਿਆਂ ਨੂੰ ਪਾਣੀ ਪਿਆਇਆ। ਥੋੜ੍ਹੀ ਦੇਰ ਵਿੱਚ ਮੁਸਕਾਨ ਦੇ ਤਾਇਆ ਜੀ ਵੀ ਆ ਗਏ। ਸ਼ਾਮ ਹੁੰਦੇ ਹੀ ਤਾਇਆ ਜੀ ਗੁਰਪਿੰਦਰ ਨੂੰ ਉਸ ਦਾ ਘਰ ਅਤੇ ਜ਼ਮੀਨ ਦਿਖਾਉਣ ਲਈ ਲੈ ਗਏ। ਗੁਰਪਿੰਦਰ ਨੇ ਆਪਣੀ ਮਾਂ ਨੂੰ ਫੋਨ ਤੇ ਦੱਸ ਦਿੱਤਾ ਕਿ ਉਹ ਗੁਰਨੈਬ ਤਾਏ ਦੇ ਘਰ ਰੁਕ ਰਿਹਾ ਹੈ। ਉਸ ਦੀ ਮਾਂ ਨੂੰ ਇਸ ਗੱਲ ਨਾਲ ਕੋਈ ਦਿੱਕਤ ਨਹੀਂ ਸੀ। ਉਸ ਨੇ ਪਹਿਲਾਂ ਹੀ ਪ੍ਰਾਪਰਟੀ ਡੀਲਰ ਨਾਲ ਜ਼ਮੀਨ ਵੇਚਣ ਦੀ ਗੱਲ ਕਰ ਲਈ ਸੀ। ਇਸ ਲਈ ਜ਼ਮੀਨ ਦਾ ਖਰੀਦਦਾਰ ਉਸ ਨੂੰ ਮਿਲ ਗਿਆ। ਪਰ ਘਰ ਦਾ ਅਜੇ ਤੱਕ ਕੋਈ ਖਰੀਦਦਾਰ ਮਿਲਿਆ ਨਹੀਂ ਸੀ। ਰਾਤ ਨੂੰ ਖਾਣਾ ਖਾਣ ਤੋਂ ਬਾਅਦ ਸਾਰੇ ਵਿਹੜੇ ਵਿੱਚ ਬੈਠ ਕੇ ਗੱਲਾਂ ਕਰ ਰਹੇ ਸੀ। ਆਂਢ-ਗੁਆਂਢ ਵੀ ਗੁਰਪਿੰਦਰ ਨੂੰ ਮਿਲਣ ਲਈ ਇਕੱਠਾ ਹੋ ਗਿਆ ਤੇ ਉਸ ਨਾਲ ਬਹੁਤ ਗੱਲਾਂ ਕੀਤੀਆਂ। ਗੁਰਪਿੰਦਰ ਨੂੰ ਇੱਥੇ ਆਪਣਾਪਣ ਲੱਗ ਰਿਹਾ ਸੀ। ਇਸ ਤਰ੍ਹਾਂ ਦੋ ਚਾਰ ਦਿਨ ਉਹ ਉੱਥੇ ਰਿਹਾ ਤੇ ਇੱਕ ਦਿਨ ਸਾਰੇ ਰਾਤ ਨੂੰ ਛੱਤ ਤੇ ਸੌਣ ਲਈ ਚਲੇ ਗਏ। ਅੱਧੀ ਰਾਤ ਨੂੰ ਜਦੋਂ ਸਾਰੇ ਸੌਂ ਰਹੇ ਸੀ ਤਾਂ ਅਚਾਨਕ ਗੁਰਪਿੰਦਰ ਦੀ ਅੱਖ ਖੁੱਲ੍ਹੀ। ਮੁਸਕਾਨ ਪਾਣੀ ਵਾਲੇ ਘੜੇ ਦੇ ਕੋਲ ਪਾਣੀ ਪੀ ਰਹੀ ਸੀ। ਪਤਾ ਨਹੀਂ ਕਿਉਂ ਅੱਜ ਉਸ ਨੂੰ ਨੀਂਦ ਨਹੀਂ ਆ ਰਹੀ ਸੀ। ਗੁਰਪਿੰਦਰ ਉੱਠਿਆ ਤੇ ਮੁਸਕਾਨ ਵੱਲ ਜਾਣ ਲੱਗਿਆ। ਮੁਸਕਾਨ ਭਲੀ ਭਾਂਤ ਸਮਝ ਗਈ ਕਿ ਗੁਰਪਿੰਦਰ ਉਸ ਨੂੰ ਮਨ ਹੀ ਮਨ ਚਾਹੁਣ ਲੱਗਿਆ ਹੈ। ਗੁਰਪਿੰਦਰ ਮੁਸਕਾਨ ਦੇ ਕੋਲ ਗਿਆ ਤੇ ਮੁਸਕਾਨ ਨੇ ਪਾਣੀ ਨਾਲ ਭਰਿਆ ਹੋਇਆ ਗਿਲਾਸ ਗੁਰਪਿੰਦਰ ਦੇ ਅੱਗੇ ਕਰ ਦਿੱਤਾ। ਗੁਰਪਿੰਦਰ ਨੇ ਉਹ ਪਾਣੀ ਦਾ ਗਿਲਾਸ ਫੜ ਲਿਆ ਅਤੇ ਉਸਨੇ ਮੌਕਾ ਦੇਖਦੇ ਹੀ ਆਪਣੇ ਦਿਲ ਦੀ ਗੱਲ ਮੁਸਕਾਨ ਨੂੰ ਕਹੀ। ਗੁਰਪਿੰਦਰ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਮੁਸਕਾਨ, ਮੈਂ ਤੈਨੂੰ ਪਸੰਦ ਕਰਨ ਲੱਗਿਆ ਹਾਂ। ਜੇ ਤੂੰ ਵੀ ਮੈਨੂੰ ਪਸੰਦ ਕਰਦੀ ਹੈਂ ਤਾਂ ਮੈਂ ਆਪਣੀ ਮਾਂ ਨਾਲ ਇਸ ਬਾਰੇ ਗੱਲ ਕਰ ਲਵਾਂਗਾ। ਮੁਸਕਾਨ ਨੇ ਗੁਰਪਿੰਦਰ ਨਾਲ ਨਜ਼ਰ ਮਿਲਾਉਂਦੇ ਹੋਏ ਤੇ ਮੁਸਕਰਾਉਂਦੇ ਹੋਏ ਕਿਹਾ ਕਿ ਮੈਂ ਵੀ ਤੈਨੂੰ ਪਸੰਦ ਕਰਦੀ ਹਾਂ। ਇਹ ਸੁਣਦੇ ਹੀ ਗੁਰਪਿੰਦਰ ਖੁਸ਼ੀ ਨਾਲ ਝੂਮ ਉੱਠਿਆ ਤੇ ਉਸਨੇ ਮੁਸਕਾਨ ਦਾ ਹੱਥ ਆਪਣੇ ਹੱਥਾਂ ਵਿੱਚ ਲਿਆ। ਦੋਵੇਂ ਇੱਕ ਦੂਜੇ ਦਾ ਹੱਥ ਫੜ ਕੇ ਬਹੁਤ ਦੇਰ ਤੱਕ ਉੱਥੇ ਖੜ੍ਹੇ ਹੌਲੀ-ਹੌਲੀ ਗੱਲਾਂ ਕਰਦੇ ਰਹੇ ਤਾਂ ਤਾਈ ਜੀ ਦੇ ਖੰਘਣ ਦੀ ਆਵਾਜ਼ ਆਈ। ਦੋਵੇਂ ਜਲਦੀ-ਜਲਦੀ ਜਾ ਕੇ ਆਪਣੇ-ਆਪਣੇ ਮੰਜੇ ਤੇ ਪੈ ਗਏ। ਉਹ ਦੋਵੇਂ ਸਾਰੀ ਰਾਤ ਇੱਕ ਦੂਜੇ ਦੇ ਖਿਆਲਾਂ ਵਿੱਚ ਖੋਏ ਰਹੇ। ਅੱਜ ਸਵੇਰੇ ਗੁਰਪਿੰਦਰ ਨੇ ਵਾਪਸ ਸ਼ਹਿਰ ਜਾਣਾ ਸੀ। ਉਹ ਨਹਾ ਧੋ ਕੇ ਤਿਆਰ ਹੋਇਆ ਤੇ ਤਾਇਆ ਜੀ ਦੇ ਨਾਲ ਜ਼ਮੀਨ ਦੀ ਕਾਗਜ਼ੀ ਕਾਰਵਾਈ ਕਰਨ ਲਈ ਚਲਾ ਗਿਆ।
ਸਾਰੇ ਕੰਮ ਨਿਪਟਾ ਕੇ ਉਹ ਦੁਪਹਿਰ ਨੂੰ ਵਾਪਸ ਆਏ। ਥੋੜ੍ਹੀ ਦੇਰ ਆਰਾਮ ਕਰਨ ਤੋਂ ਬਾਅਦ ਗੁਰਪਿੰਦਰ ਨੇ ਸਾਰਿਆਂ ਤੋਂ ਵਿਦਾ ਲਈ, ਪਰ ਮੁਸਕਾਨ ਕਿਤੇ ਨਜ਼ਰ ਨਹੀਂ ਆ ਰਹੀ ਸੀ। ਗੁਰਪਿੰਦਰ ਜਿਵੇਂ ਹੀ ਬੱਸ ਸਟੈਂਡ ਦੇ ਨੇੜੇ ਪਹੁੰਚਣ ਦੀ ਤਿਆਰੀ ਵਿੱਚ ਸੀ, ਅਚਾਨਕ ਮੁਸਕਾਨ ਉਸ ਦੇ ਸਾਹਮਣੇ ਆ ਗਈ। ਮੁਸਕਾਨ ਨੂੰ ਸਾਹਮਣੇ ਦੇਖ ਕੇ ਗੁਰਪਿੰਦਰ ਖੁਸ਼ ਹੋ ਗਿਆ। ਦੋਵਾਂ ਨੇ ਬਹੁਤ ਦੇਰ ਤੱਕ ਇੱਕ ਦੂਜੇ ਨਾਲ ਪਿਆਰ ਭਰੀਆਂ ਗੱਲਾਂ ਕੀਤੀਆਂ ਤੇ ਜਲਦੀ ਹੀ ਫਿਰ ਮਿਲਣ ਦੇ ਵਾਅਦੇ ਦੇ ਨਾਲ ਗੁਰਪਿੰਦਰ ਨੇ ਉਸ ਤੋਂ ਇਜਾਜ਼ਤ ਲਈ। ਗੁਰਪਿੰਦਰ ਨੂੰ ਦੂਰ ਜਾਂਦੇ ਹੋਏ ਦੇਖ ਮੁਸਕਾਨ ਦਾ ਮਨ ਉਦਾਸ ਹੋ ਗਿਆ। ਘਰ ਪਹੁੰਚਦੇ ਹੀ ਗੁਰਪਿੰਦਰ ਆਪਣੀ ਮਾਂ ਦੇ ਗਲੇ ਲੱਗ ਗਿਆ। ਉਸ ਦੀਆਂ ਅੱਖਾਂ ਦੀ ਚਮਕ ਤੇ ਚਿਹਰੇ ਦੀ ਖੁਸ਼ੀ ਮਾਂ ਤੋਂ ਛੁਪੀ ਨਾ ਰਹੀ। ਮਾਂ ਨੇ ਮਜ਼ਾਕ ਵਿੱਚ ਹੀ ਉਸ ਤੋਂ ਪੁੱਛ ਲਿਆ ਕਿ ਪਿੰਡ ਵਿੱਚ ਆਪਣੇ ਲਈ ਕੋਈ ਕੁੜੀ ਪਸੰਦ ਕਰਕੇ ਆਇਆ ਹੈ? ਗੁਰਪਿੰਦਰ ਦੇ ਮੂੰਹ ਤੋਂ ਨਿਕਲ ਗਿਆ, ਮੰਮੀ ਤੈਨੂੰ ਕਿਵੇਂ ਪਤਾ ਚੱਲਿਆ? ਤਾਂ ਉਸਨੇ ਕਿਹਾ, ਪੁੱਤ ਮੈਂ ਮਾਂ ਹਾਂ ਤੇਰੀ, ਦੱਸ ਉਹ ਖੁਸ਼ਨਸੀਬ ਕੌਣ ਹੈ? ਗੁਰਪਿੰਦਰ ਨੇ ਮਾਂ ਨੂੰ ਕਿਹਾ, ਗੁਰਨੈਬ ਤਾਇਆ ਜੀ ਦੀ ਕੁੜੀ ਹੈ ਮੁਸਕਾਨ। ਮੁਸਕਾਨ ਦਾ ਨਾਮ ਸੁਣ ਕੇ ਸੁਖਜੀਤ ਕੌਰ ਨੂੰ ਥੋੜ੍ਹਾ ਬੁਰਾ ਲੱਗਿਆ, ਪਰ ਆਪਣੇ ਮਨ ਦੀ ਗੱਲ ਉਸਨੇ ਗੁਰਪਿੰਦਰ ਨੂੰ ਜ਼ਾਹਰ ਨਾ ਕੀਤੀ। ਕਹਿੰਦੀ, ਠੀਕ ਹੈ, ਪਹਿਲਾਂ ਹੱਥ ਮੂੰਹ ਧੋ ਕੇ ਕੁਝ ਖਾ ਲੈ, ਆਪਾਂ ਬਾਅਦ ਵਿੱਚ ਇਸ ਬਾਰੇ ਗੱਲ ਕਰਾਂਗੇ। ਦਰਅਸਲ ਸੁਖਜੀਤ ਕੌਰ ਆਪਣੇ ਬੇਟੇ ਲਈ ਇੱਕ ਅਮੀਰ ਘਰਾਣੇ ਦੀ ਕੁੜੀ ਲੱਭਦੀ ਸੀ, ਜੋ ਆਪਣੇ ਨਾਲ ਬਹੁਤ ਸਾਰਾ ਪੈਸਾ ਲੈ ਕੇ ਆਵੇ, ਤੇ ਉਹ ਜਾਣਦੀ ਸੀ ਕਿ ਮੁਸਕਾਨ ਇੱਕ ਗਰੀਬ ਪਰਿਵਾਰ ਦੀ ਕੁੜੀ ਹੈ। ਉਸ ਦੇ ਮੰਮੀ ਪਾਪਾ ਠੀਕ ਠਾਕ ਹੀ ਉਸ ਦਾ ਵਿਆਹ ਕਰ ਸਕਦੇ ਹਨ ਤੇ ਇੰਨੇ ਪੈਸੇ ਵੀ ਉਹਨਾਂ ਦੇ ਕੋਲ ਨਹੀਂ। ਸੁਖਜੀਤ ਕੌਰ ਨੇ ਪਿਆਰ ਨਾਲ ਉਸ ਨੂੰ ਮੁਸਕਾਨ ਨਾਲ ਵਿਆਹ ਨਾ ਕਰਨ ਲਈ ਸਮਝਾਇਆ, ਪਰ ਗੁਰਪਿੰਦਰ ਜਿੱਦ ਫੜ ਕੇ ਬੈਠ ਗਿਆ ਤੇ ਕਹਿਣ ਲੱਗਾ, ਜੇ ਉਹ ਵਿਆਹ ਕਰੇਗਾ ਤਾਂ ਸਿਰਫ ਮੁਸਕਾਨ ਨਾਲ ਹੀ ਕਰੇਗਾ, ਨਹੀਂ ਤਾਂ ਨਹੀਂ ਕਰੇਗਾ। ਆਖਿਰਕਾਰ ਸੁਖਜੀਤ ਕੌਰ ਨੂੰ ਆਪਣੇ ਪੁੱਤ ਦੀ ਜ਼ਿੱਦ ਦੇ ਅੱਗੇ ਝੁਕਣਾ ਪਿਆ। ਮੁਸਕਾਨ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਸ ਨੂੰ ਤਾਂ ਜਿਵੇਂ ਖੰਭ ਹੀ ਲੱਗ ਗਏ। ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਘਰ ਦੇ ਜੀਆਂ ਦੀ ਹਾਜ਼ਰੀ ਵਿੱਚ ਮੁਸਕਾਨ ਤੇ ਗੁਰਪਿੰਦਰ ਦੀ ਮੰਗਣੀ ਹੋ ਗਈ। ਮੰਗਣੀ ਤੋਂ ਬਾਅਦ ਸੁਖਜੀਤ ਕੌਰ ਵਾਪਸ ਸ਼ਹਿਰ ਚਲੀ ਗਈ ਤੇ ਬਾਕੀ ਜੀਅ ਵੀ ਨਾਲ ਚਲੇ ਗਏ, ਪਰ ਗੁਰਪਿੰਦਰ ਰੁਕ ਗਿਆ, ਉਹ ਵਾਪਸ ਨਾ ਗਿਆ। ਗੁਰਪਿੰਦਰ ਨੇ ਮੁਸਕਾਨ ਨੂੰ ਇੱਕ ਚੇਨ ਦਿੱਤੀ। ਹੁਣ ਗੁਰਪਿੰਦਰ ਤੇ ਮੁਸਕਾਨ ਫੋਨ ਤੇ ਗੱਲਾਂ ਕਰਦੇ ਰਹਿੰਦੇ। ਇੱਕ ਮਹੀਨਾ ਬੀਤਦਿਆਂ ਹੀ ਉਹਨਾਂ ਦੇ ਵਿਆਹ ਦੀ ਤਰੀਕ ਪੱਕੀ ਕਰ ਦਿੱਤੀ ਗਈ, ਜੋ ਤਰੀਕ ਅਗਲੇ ਮਹੀਨੇ ਦੀ ਹੀ ਸੀ। ਪਰਿਵਾਰ ਵਾਲੇ ਵਿਆਹ ਦੀਆਂ ਤਿਆਰੀਆਂ ਵਿੱਚ ਲੱਗ ਗਏ। ਦੇਖਦੇ ਹੀ ਦੇਖਦੇ ਮਹੀਨਾ ਕਦੋਂ ਬੀਤ ਗਿਆ, ਪਤਾ ਹੀ ਨਾ ਚੱਲਿਆ। ਆਖਿਰਕਾਰ ਵਿਆਹ ਦਾ ਦਿਨ ਆ ਹੀ ਗਿਆ। ਗੁਰਪਿੰਦਰ ਦੂਲ੍ਹੇ ਦੇ ਜੋੜੇ ਵਿੱਚ ਬਹੁਤ ਸੋਹਣਾ ਲੱਗ ਰਿਹਾ ਸੀ। ਬਰਾਤੀਆਂ ਦਾ ਸਵਾਗਤ ਬਹੁਤ ਵਧੀਆ ਕੀਤਾ ਗਿਆ। ਸਾਰੇ ਗੁਰਦੁਆਰੇ ਵਿੱਚ ਬੈਠੇ ਮੁਸਕਾਨ ਦਾ ਇੰਤਜ਼ਾਰ ਕਰ ਰਹੇ ਸੀ, ਖਾਸ ਕਰਕੇ ਗੁਰਪਿੰਦਰ। ਮੁਸਕਾਨ ਨੇ ਲਾਲ ਰੰਗ ਦਾ ਲਹਿੰਗਾ ਪਾਇਆ ਹੋਇਆ ਸੀ ਤੇ ਉਹ ਪਰੀਆਂ ਵਰਗੀ ਲੱਗ ਰਹੀ ਸੀ।
ਬਾਬਾ ਜੀ ਨੇ ਲਾਵਾਂ ਪੜ੍ਹੀਆਂ ਤੇ ਵਿਆਹ ਸੰਪੰਨ ਹੋ ਗਿਆ। ਫਿਰ ਵਿਦਾਈ ਦਾ ਸਮਾਂ ਹੋ ਗਿਆ। ਮੁਸਕਾਨ ਆਪਣੇ ਮਾਂ-ਪਿਓ ਦੇ ਗਲ ਲੱਗ ਕੇ ਬਹੁਤ ਰੋਈ। ਗੁਰਪਿੰਦਰ ਨੇ ਉਸ ਨੂੰ ਸੰਭਾਲਿਆ ਤੇ ਉਹ ਕਾਰ ਵਿੱਚ ਬੈਠ ਗਏ ਤੇ ਸ਼ਹਿਰ ਵੱਲ ਚੱਲ ਪਏ। ਘਰ ਪਹੁੰਚ ਕੇ ਗੁਰਪਿੰਦਰ ਦੀ ਮਾਂ ਨੇ ਆਪਣੀ ਨੂੰਹ ਦਾ ਸਵਾਗਤ ਕੀਤਾ। ਫਿਰ ਅੰਗੂਠੀ ਲੱਭਣ ਦੀ ਰਸਮ ਵਿੱਚ ਮੁਸਕਾਨ ਦੀ ਜਿੱਤ ਹੋਈ ਤੇ ਇਹ ਦੇਖ ਕੇ ਸੁਖਜੀਤ ਕੌਰ ਨੂੰ ਦੁੱਖ ਹੋਇਆ, ਪਰ ਉਹ ਸਾਰਿਆਂ ਦੇ ਸਾਹਮਣੇ ਖੁਸ਼ ਹੋਣ ਦਾ ਦਿਖਾਵਾ ਕਰਨ ਲੱਗੀ। ਸਾਰੀਆਂ ਰਸਮਾਂ ਦੇ ਬਾਅਦ ਮੁਸਕਾਨ ਨੂੰ ਉਸ ਦੇ ਕਮਰੇ ਵਿੱਚ ਬਿਠਾਇਆ ਗਿਆ। ਫਿਰ ਗੁਰਪਿੰਦਰ ਉਸ ਦੇ ਕੋਲ ਆ ਕੇ ਬੈਠ ਗਿਆ। ਉਸ ਨਾਲ ਪਿਆਰ ਭਰੀਆਂ ਗੱਲਾਂ ਕੀਤੀਆਂ ਤੇ ਬੜੇ ਹੀ ਪਿਆਰ ਨਾਲ ਉਸ ਨੇ ਮੁਸਕਾਨ ਦਾ ਹੱਥ ਆਪਣੇ ਹੱਥ ਵਿੱਚ ਲਿਆ। ਦੋਵੇਂ ਹਮੇਸ਼ਾ ਲਈ ਇੱਕ ਦੂਜੇ ਦੇ ਹੋ ਗਏ। ਦੂਜੇ ਦਿਨ ਸਵੇਰੇ ਪੰਜ ਵਜੇ ਸੁਖਜੀਤ ਕੌਰ ਨੇ ਦਰਵਾਜ਼ਾ ਖੜਕਾਇਆ। ਮੁਸਕਾਨ ਉਸੇ ਵੇਲੇ ਜਾਗ ਗਈ ਤੇ ਦਰਵਾਜ਼ਾ ਖੋਲ੍ਹਿਆ ਤਾਂ ਸੁਖਜੀਤ ਕੌਰ ਨੇ ਦੱਸਿਆ ਕਿ ਅੱਜ ਗੁਰਦੁਆਰੇ ਜਾਣਾ ਹੈ, ਇਸ ਲਈ ਦੋਵੇਂ ਜਲਦੀ ਨਾਲ ਤਿਆਰ ਹੋ ਜਾਓ। ਸੁਖਜੀਤ ਕੌਰ ਨੇ ਵਿਆਹ ਦੀਆਂ ਰਸਮਾਂ ਦੇ ਬਾਅਦ ਮੁਸਕਾਨ ਨੂੰ ਘਰ ਦੇ ਕੰਮਾਂ ਵਿੱਚ ਵਿਅਸਤ ਕਰ ਦਿੱਤਾ ਤਾਂ ਕਿ ਉਹ ਗੁਰਪਿੰਦਰ ਦੇ ਨਾਲ ਸਮਾਂ ਨਾ ਬਿਤਾ ਸਕੇ। ਮੁਸਕਾਨ ਆਪਣੇ ਨਾਲ ਪੇਕਿਆਂ ਤੋਂ ਜੋ ਵੀ ਚੀਜ਼ਾਂ ਲੈ ਕੇ ਆਈ ਸੀ, ਸੁਖਜੀਤ ਕੌਰ ਉਸ ਦਾ ਮਜ਼ਾਕ ਬਣਾਉਣਾ ਚਾਹੁੰਦੀ ਸੀ ਸਾਰੇ ਆਂਢੀਆਂ ਗੁਆਂਢੀਆਂ ਸਾਹਮਣੇ ਕਿ ਦੇਖੋ ਕਿੰਨੀਆਂ ਸਸਤੀਆਂ ਚੀਜ਼ਾਂ ਲੈ ਕੇ ਆਈ ਹੈ, ਵਗੈਰਾ ਵਗੈਰਾ ਬੋਲ ਕੇ ਮੁਸਕਾਨ ਨੂੰ ਸਾਰਿਆਂ ਦੇ ਸਾਹਮਣੇ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ। ਮੁਸਕਾਨ ਨੂੰ ਬਹੁਤ ਦੁੱਖ ਹੋਇਆ, ਪਰ ਉਹ ਚੁੱਪ ਰਹੀ। ਜਦੋਂ ਸਾਰੇ ਚਲੇ ਗਏ ਤਾਂ ਮੁਸਕਾਨ ਕਮਰੇ ਵਿੱਚ ਜਾ ਕੇ ਰੋਣ ਲੱਗੀ। ਗੁਰਪਿੰਦਰ ਨੇ ਉਸ ਤੋਂ ਰੋਣ ਦਾ ਕਾਰਨ ਪੁੱਛਿਆ। ਮੁਸਕਾਨ ਨੇ ਇਹ ਕਹਿ ਕੇ ਗੱਲ ਟਾਲ ਦਿੱਤੀ ਕਿ ਮੈਨੂੰ ਆਪਣੇ ਮੰਮੀ ਪਾਪਾ ਦੀ ਯਾਦ ਆ ਰਹੀ ਹੈ ਅਤੇ ਉਸਨੇ ਗੁਰਪਿੰਦਰ ਨੂੰ ਸੱਚਾਈ ਨਾ ਦੱਸੀ। ਗੁਰਪਿੰਦਰ ਮੁਸਕਾਨ ਨੂੰ ਚੁੱਪ ਕਰਾ ਰਿਹਾ ਸੀ ਤਾਂ ਉਸੇ ਵਕਤ ਸੁਖਜੀਤ ਕੌਰ ਨੇ ਉਸ ਨੂੰ ਫਿਰ ਬੁਲਾ ਲਿਆ ਅਤੇ ਘਰ ਦੇ ਕੰਮਾਂ ਵਿੱਚ ਲਗਾ ਦਿੱਤਾ। ਮੁਸਕਾਨ ਨੂੰ ਸਮਝ ਵਿੱਚ ਆ ਗਿਆ ਸੀ ਕਿ ਸੁਖਜੀਤ ਕੌਰ ਉਸ ਨੂੰ ਪਸੰਦ ਨਹੀਂ ਕਰਦੀ, ਪਰ ਉਸ ਨੇ ਹੌਸਲਾ ਰੱਖਦੇ ਹੋਏ ਉਸ ਦੀ ਬੜੀ ਸੇਵਾ ਕੀਤੀ। ਸੁਖਜੀਤ ਕੌਰ ਦੇ ਮੂੰਹ ਤੋਂ ਕੁਝ ਨਿਕਲੇ ਉਸ ਤੋਂ ਪਹਿਲਾਂ ਹੀ ਉਹ ਸਾਰਾ ਕੰਮ ਨਿਪਟਾ ਦਿੰਦੀ, ਪਰ ਸੁਖਜੀਤ ਕੌਰ ਉਸ ਦੇ ਕੰਮਾਂ ਵਿੱਚ ਕੋਈ ਨਾ ਕੋਈ ਨੁਕਸ ਕੱਢਦੀ ਹੀ ਰਹਿੰਦੀ ਤੇ ਲੜਦੀ ਰਹਿੰਦੀ। ਇਹ ਸਭ ਉਦੋਂ ਹੀ ਹੁੰਦਾ ਜਦੋਂ ਗੁਰਪਿੰਦਰ ਘਰੋਂ ਬਾਹਰ ਹੁੰਦਾ। ਘਰ ਦੇ ਕੰਮਾਂ ਤੋਂ ਥੱਕੀ ਮੁਸਕਾਨ ਕੋਲ ਗੁਰਪਿੰਦਰ ਲਈ ਸਮਾਂ ਨਾ ਹੁੰਦਾ। ਗੁਰਪਿੰਦਰ ਵੀ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਰਿਹਾ ਸੀ। ਆਖਿਰਕਾਰ ਉਹ ਉਸ ਨੂੰ ਬਹੁਤ ਪਿਆਰ ਜੋ ਕਰਦਾ ਸੀ, ਇਸ ਲਈ ਉਸਨੇ ਮੁਸਕਾਨ ਦੇ ਨਾਲ ਸਮਾਂ ਬਿਤਾਉਣ ਲਈ ਹਨੀਮੂਨ ਜਾਣ ਦਾ ਪਲਾਨ ਬਣਾਇਆ, ਜੋ ਸੁਖਜੀਤ ਕੌਰ ਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਿਆ। ਪਰ ਉਹ ਕਰਦੀ ਵੀ ਕੀ, ਪੁੱਤ ਦੇ ਫੈਸਲੇ ਦੇ ਅੱਗੇ ਉਹ ਚੁੱਪ ਰਹੀ। ਛੇ ਘੰਟਿਆਂ ਦੇ ਸਫ਼ਰ ਤੋਂ ਬਾਅਦ ਬੱਸ ਹੋਟਲ ਤੇ ਜਾ ਰੁਕੀ। ਸਾਰੇ ਕਪਲ ਬੱਸ ਤੋਂ ਉਤਰੇ ਤੇ ਆਪਣਾ ਆਪਣਾ ਸਮਾਨ ਲੈ ਕੇ ਰੂਮ ਵਿੱਚ ਚਲੇ ਗਏ। ਹੋਟਲ ਦਾ ਰੂਮ ਬਹੁਤ ਸੋਹਣਾ ਸੀ। ਬਾਹਰ ਤੋਂ ਬਹੁਤ ਵਧੀਆ ਹਵਾ ਵੀ ਆ ਰਹੀ ਸੀ। ਖਾਣਾ ਉਹਨਾਂ ਨੇ ਰੂਮ ਵਿੱਚ ਹੀ ਮੰਗਵਾ ਲਿਆ। ਉਹਨਾਂ ਨੇ ਉੱਥੇ ਬਹੁਤ ਮੌਜ ਮਸਤੀ ਕੀਤੀ ਤੇ ਇੱਕ ਦੂਜੇ ਨਾਲ ਬਹੁਤ ਵਧੀਆ ਟਾਈਮ ਸਪੈਂਡ ਕੀਤਾ। ਦੇਖਦੇ ਹੀ ਦੇਖਦੇ ਪੰਦਰਾਂ ਦਿਨ ਕਿਵੇਂ ਗੁਜ਼ਰ ਗਏ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ।
ਉਹ ਆਪਣੀ ਜ਼ਿੰਦਗੀ ਦੀਆਂ ਖੂਬਸੂਰਤ ਯਾਦਾਂ ਨੂੰ ਸਮੇਟਦੇ ਹੋਏ ਘਰ ਵਾਪਸ ਆ ਗਏ। ਕੁਝ ਦਿਨਾਂ ਬਾਅਦ ਗੁਰਪਿੰਦਰ ਨੂੰ ਕੰਪਨੀ ਦੇ ਕਿਸੇ ਕੰਮ ਕਰਕੇ ਇੱਕ ਮਹੀਨੇ ਦੇ ਲਈ ਵਿਦੇਸ਼ ਜਾਣਾ ਪਿਆ। ਗੁਰਪਿੰਦਰ ਦੇ ਜਾਂਦੇ ਹੀ ਸੁਖਜੀਤ ਕੌਰ ਮੁਸਕਾਨ ਨੂੰ ਹੋਰ ਜ਼ਿਆਦਾ ਪਰੇਸ਼ਾਨ ਕਰਨ ਲੱਗੀ ਅਤੇ ਉਸ ਨੂੰ ਧਮਕਾਉਂਦੀ, ਉਸ ਦੇ ਛੋਟੇ-ਛੋਟੇ ਕੰਮਾਂ ਵਿੱਚ ਵੀ ਕਮੀਆਂ ਕੱਢਦੀ ਤੇ ਉਸ ਦੀ ਨਨਾਣ ਵੀ ਆਪਣੀ ਭਾਬੀ ਨੂੰ ਕੋਈ ਨਾ ਕੋਈ ਕੰਮ ਦੱਸਦੀ ਰਹਿੰਦੀ ਅਤੇ ਉਸ ਨੂੰ ਆਰਾਮ ਨਾਲ ਬੈਠਣ ਨਾ ਦਿੰਦੀ। ਮਾਂ ਅਤੇ ਧੀ ਦੋਵੇਂ ਮੁਸਕਾਨ ਨੂੰ ਤਾਨੇ ਮਾਰਦੀਆਂ ਰਹਿੰਦੀਆਂ। ਮੁਸਕਾਨ ਇਕੱਲੀ ਰਹਿ ਗਈ ਅਤੇ ਉਹ ਆਪਣੇ ਕਮਰੇ ਵਿੱਚ ਜਾ ਕੇ ਰੋਣ ਲੱਗ ਜਾਂਦੀ। ਉਸ ਦੀ ਦਿੱਕਤ ਹੋਰ ਵੀ ਵੱਧ ਗਈ ਜਦੋਂ ਸੁਖਜੀਤ ਕੌਰ ਦੀ ਭੈਣ ਮਨਜੀਤ ਮਾਸੀ ਉਹਨਾਂ ਦੇ ਘਰ ਰਹਿਣ ਆ ਗਈ। ਮਨਜੀਤ ਮਾਸੀ ਨੇ ਸੁਖਜੀਤ ਕੌਰ ਨੂੰ ਬਹੁਤ ਉਕਸਾਇਆ। ਉਹ ਕਹਿੰਦੀ ਕਿ ਇਹ ਕਿਹੋ ਜਿਹੀ ਗਰੀਬ ਘਰ ਦੀ ਨੂੰਹ ਲੈ ਕੇ ਆਈ ਹੈਂ ਤੂੰ, ਨਾ ਹੀ ਇਸ ਨੂੰ ਕੱਪੜੇ ਪਾਉਣ ਦਾ ਸਲੀਕਾ ਹੈ ਤੇ ਨਾ ਹੀ ਬੋਲਣ ਦਾ, ਇੱਕਦਮ ਪੇਂਡੂ ਲੱਗ ਰਹੀ ਹੈ, ਗਵਾਰ ਲੱਗ ਰਹੀ ਹੈ। ਇਸ ਤੋਂ ਤਾਂ ਚੰਗਾ ਹੈ ਤੂੰ ਮੇਰੀ ਦੱਸੀ ਹੋਈ ਕੁੜੀ ਨਾਲ ਆਪਣੇ ਪੁੱਤ ਦਾ ਵਿਆਹ ਕਰਵਾ ਦਿੰਦੀ। ਪਤਾ ਹੈ ਉਸ ਦਾ ਪਿਓ ਕੁੜੀ ਨੂੰ ਗੱਡੀ ਅਤੇ ਘਰ ਦੇਣ ਵਾਲਾ ਹੈ ਅਤੇ ਪੱਚੀ ਤੋਲੇ ਸੋਨਾ ਵੀ। ਮਨਜੀਤ ਮਾਸੀ ਦੀਆਂ ਗੱਲਾਂ ਸੁਣ ਕੇ ਸੁਖਜੀਤ ਕੌਰ ਦਾ ਲਾਲਚ ਹੋਰ ਵੀ ਵੱਧ ਗਿਆ। ਉਸ ਰਾਤ ਹਮੇਸ਼ਾ ਦੀ ਤਰ੍ਹਾਂ ਸਾਰਿਆਂ ਦੇ ਖਾਣਾ ਖਾਣ ਤੋਂ ਬਾਅਦ ਮੁਸਕਾਨ ਖਾਣਾ ਖਾਣ ਬੈਠੀ ਤਾਂ ਉਸ ਨੂੰ ਸੁਖਜੀਤ ਕੌਰ ਨੇ ਆਵਾਜ਼ ਮਾਰੀ, ਬਹੂ, ਮੇਰੇ ਲਈ ਇੱਕ ਗਲਾਸ ਪਾਣੀ ਤਾਂ ਲੈ ਕੇ ਆ, ਬੜੀ ਪਿਆਸ ਲੱਗੀ ਹੈ। ਮੁਸਕਾਨ ਸੁਖਜੀਤ ਕੌਰ ਲਈ ਪਾਣੀ ਲੈਣ ਗਈ ਤਾਂ ਸੁਖਜੀਤ ਕੌਰ ਨੇ ਉਸ ਦੀ ਸਬਜ਼ੀ ਵਿੱਚ ਜ਼ਹਿਰ ਮਿਲਾ ਦਿੱਤਾ। ਮੁਸਕਾਨ ਭੋਲੀ ਸੀ, ਉਸ ਵਿਚਾਰੀ ਨੂੰ ਜ਼ਰਾ ਵੀ ਪਤਾ ਨਹੀਂ ਲੱਗਿਆ ਕਿ ਉਸ ਦੇ ਖਾਣੇ ਵਿੱਚ ਜ਼ਹਿਰ ਮਿਲਾਇਆ ਗਿਆ ਹੈ। ਖਾਣਾ ਖਾ ਕੇ ਉਸਨੇ ਘਰ ਦਾ ਸਾਰਾ ਕੰਮ ਖਤਮ ਕੀਤਾ ਤਾਂ ਉਸ ਦੀ ਤਬੀਅਤ ਅਚਾਨਕ ਵਿਗੜਨ ਲੱਗੀ। ਉਸ ਨੂੰ ਉਲਟੀਆਂ ਲੱਗ ਗਈਆਂ। ਉਸਨੇ ਸੁਖਜੀਤ ਕੌਰ ਨੂੰ ਦੱਸਿਆ ਤੇ ਡਾਕਟਰ ਨੂੰ ਬੁਲਾਉਣ ਨੂੰ ਕਿਹਾ, ਪਰ ਸੁਖਜੀਤ ਕੌਰ ਨੇ ਉਸ ਦੀ ਗੱਲ ਤੇ ਧਿਆਨ ਨਹੀਂ ਦਿੱਤਾ। ਫਿਰ ਉਸਨੇ ਗੁਰਪਿੰਦਰ ਨੂੰ ਫੋਨ ਲਗਾਉਣ ਦਾ ਸੋਚਿਆ, ਪਰ ਉਸ ਨੂੰ ਆਪਣਾ ਫੋਨ ਕਿਤੇ ਵੀ ਨਹੀਂ ਮਿਲਿਆ, ਕਿਉਂਕਿ ਉਹ ਤਾਂ ਪਹਿਲਾਂ ਹੀ ਉਸ ਦੀ ਨਨਾਣ ਨੇ ਛੁਪਾ ਦਿੱਤਾ ਸੀ। ਲਾਲਚੀ ਸੁਖਜੀਤ ਕੌਰ ਨੂੰ ਜ਼ਰਾ ਵੀ ਇਹ ਅਹਿਸਾਸ ਨਹੀਂ ਸੀ ਕਿ ਉਹਨਾਂ ਨੇ ਕੀ ਅਪਰਾਧ ਕਰ ਦਿੱਤਾ ਹੈ। ਲਾਲਚ ਉਹਨਾਂ ਤੇ ਇੰਨਾ ਹਾਵੀ ਹੋ ਗਿਆ ਕਿ ਤਿੰਨਾਂ ਨੇ ਮਿਲ ਕੇ ਮੁਸਕਾਨ ਨੂੰ ਇੱਕ ਵੱਡੇ ਬੈਗ ਵਿੱਚ ਪਾਇਆ ਤੇ ਸ਼ਹਿਰ ਤੋਂ ਦੂਰ ਸੁੰਨਸਾਨ ਜਗ੍ਹਾ ਤੇ ਜਾ ਕੇ ਸੁੱਟ ਦਿੱਤਾ। ਉਸ ਦਾ ਫੋਨ ਵੀ ਸਵਿੱਚ ਆਫ ਕਰਕੇ ਉਸ ਦੇ ਕੋਲ ਹੀ ਸੁੱਟ ਦਿੱਤਾ ਤੇ ਵਾਪਸ ਆ ਕੇ ਸੌਂ ਗਈਆਂ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਦੂਜੇ ਦਿਨ ਸਵੇਰੇ ਕਰੀਬ ਦਸ ਵਜੇ ਮੁਸਕਾਨ ਦੇ ਫੋਨ ਤੇ ਗੁਰਪਿੰਦਰ ਦਾ ਫੋਨ ਆਇਆ, ਪਰ ਉਸ ਦਾ ਫੋਨ ਸਵਿੱਚ ਆਫ ਆ ਰਿਹਾ ਸੀ, ਇਸ ਲਈ ਉਸਨੇ ਮਾਂ ਨੂੰ ਫੋਨ ਲਗਾਇਆ। ਸੁਖਜੀਤ ਕੌਰ ਨੇ ਘਬਰਾਉਂਦੇ ਹੋਏ ਫੋਨ ਚੁੱਕਿਆ। ਗੁਰਪਿੰਦਰ ਜਦੋਂ ਮੁਸਕਾਨ ਦੇ ਬਾਰੇ ਪੁੱਛਣ ਲੱਗਿਆ ਤਾਂ ਸੁਖਜੀਤ ਕੌਰ ਨੇ ਕਿਹਾ ਕਿ ਮੁਸਕਾਨ ਜ਼ਰੂਰੀ ਕੰਮ ਲਈ ਬਾਹਰ ਗਈ ਹੈ, ਤੂੰ ਥੋੜ੍ਹੀ ਦੇਰ ਬਾਅਦ ਉਸ ਨੂੰ ਫੋਨ ਕਰਨਾ। ਅਤੇ ਫਿਰ ਉਹ ਗੁਰਪਿੰਦਰ ਨੂੰ ਕਹਿਣ ਲੱਗੀ ਕਿ ਜਦੋਂ ਦੀ ਤੇਰੀ ਘਰਵਾਲੀ ਆਈ ਹੈ, ਉਦੋਂ ਦਾ ਤੂੰ ਮਾਂ ਨਾਲ ਤਾਂ ਗੱਲ ਕਰਨਾ ਹੀ ਭੁੱਲ ਗਿਆ। ਗੁਰਪਿੰਦਰ ਕਹਿੰਦਾ, ਨਹੀਂ ਮੰਮੀ, ਇਹ ਗੱਲ ਨਹੀਂ ਹੈ, ਮੈਂ ਕੱਲ੍ਹ ਘਰ ਵਾਪਸ ਆ ਰਿਹਾ ਹਾਂ, ਬਸ ਉਸ ਨੂੰ ਇਹੀ ਦੱਸਣਾ ਸੀ।
ਉਸਨੇ ਮਾਂ ਨਾਲ ਬਹੁਤ ਸਾਰੀਆਂ ਗੱਲਾਂ ਕੀਤੀਆਂ ਤੇ ਫਿਰ ਫੋਨ ਰੱਖ ਦਿੱਤਾ। ਦੂਜੇ ਦਿਨ ਗੁਰਪਿੰਦਰ ਆਪਣੇ ਘਰ ਵਾਪਸ ਆਉਣ ਦੀ ਤਿਆਰੀ ਕਰਨ ਲੱਗਿਆ। ਉਸਨੇ ਪਹਿਲਾਂ ਹੀ ਫਲਾਈਟ ਦੀ ਟਿਕਟ ਬੁੱਕ ਕਰਵਾ ਰੱਖੀ ਸੀ, ਤਾਂ ਉਹ ਫਟਾਫਟ ਤਿਆਰ ਹੋਇਆ ਤੇ ਆਪਣਾ ਸਮਾਨ ਲੈ ਕੇ ਏਅਰਪੋਰਟ ਦੇ ਵੱਲ ਨਿਕਲਿਆ। ਇਹ ਸਫ਼ਰ ਇੱਕ ਦਿਨ ਦਾ ਸੀ। ਦੂਜੇ ਦਿਨ ਉਹ ਆਪਣੇ ਘਰ ਕਰੀਬ ਸ਼ਾਮ ਚਾਰ ਵਜੇ ਪਹੁੰਚ ਗਿਆ। ਉਸਨੇ ਘਰ ਦੀ ਡੋਰ ਬੈਲ ਵਜਾਈ ਤਾਂ ਉਸਦੀ ਭੈਣ ਨੇ ਦਰਵਾਜ਼ਾ ਖੋਲ੍ਹਿਆ। ਉਹ ਆਪਣੀ ਮਾਂ ਦੇ ਗਲੇ ਲੱਗਿਆ ਤੇ ਮਾਸੀ ਦੇ ਪੈਰੀਂ ਹੱਥ ਲਾਏ। ਘਰ ਵਿੱਚ ਸਾਰੇ ਸੀ, ਪਰ ਮੁਸਕਾਨ ਉਸਨੂੰ ਕਿਤੇ ਨਜ਼ਰ ਨਹੀਂ ਆਈ, ਤਾਂ ਉਸਨੇ ਮਾਂ ਨੂੰ ਉਸਦੇ ਬਾਰੇ ਪੁੱਛਿਆ। ਸੁਖਜੀਤ ਕੌਰ ਨੇ ਫਿਰ ਤੋਂ ਬਹਾਨਾ ਬਣਾਇਆ ਕਿ ਮੁਸਕਾਨ ਦੀ ਮਾਂ ਦੀ ਤਬੀਅਤ ਖਰਾਬ ਹੋ ਗਈ ਸੀ, ਇਸ ਲਈ ਉਸਨੂੰ ਅਚਾਨਕ ਪਿੰਡ ਜਾਣਾ ਪਿਆ। ਗੁਰਪਿੰਦਰ ਨੇ ਪਾਣੀ ਪੀਤਾ, ਪਰ ਉਸਨੂੰ ਚੈਨ ਨਹੀਂ ਸੀ। ਉਹ ਵਾਰ-ਵਾਰ ਮੁਸਕਾਨ ਨੂੰ ਫੋਨ ਲਗਾ ਰਿਹਾ ਸੀ, ਪਰ ਉਸਦਾ ਫੋਨ ਸਵਿਚ ਆਫ ਆ ਰਿਹਾ ਸੀ। ਗੁਰਪਿੰਦਰ ਨੇ ਪਿੰਡ ਵਿੱਚ ਉਸਦੀ ਮਾਂ ਤੇ ਪਾਪਾ ਨੂੰ ਵੀ ਫੋਨ ਲਗਾਇਆ, ਪਰ ਕਿਸੇ ਨੇ ਫੋਨ ਨਹੀਂ ਚੁੱਕਿਆ। ਫਿਰ ਸੁਖਜੀਤ ਕੌਰ ਕਹਿਣ ਲੱਗੀ, ਪੁੱਤ ਤੂੰ ਇੰਨੀ ਟੈਨਸ਼ਨ ਨਾ ਲੈ, ਜਦੋਂ ਉਸਨੂੰ ਟਾਈਮ ਮਿਲੂਗਾ ਉਹ ਫੋਨ ਕਰ ਲਵੇਗੀ। ਤੂੰ ਅਜੇ ਥੱਕਿਆ ਹਾਰਿਆ ਆਇਆ ਹੈ, ਆਰਾਮ ਨਾਲ ਸੌਂ ਜਾ। ਮਾਂ ਦੀ ਗੱਲ ਮੰਨ ਕੇ ਗੁਰਪਿੰਦਰ ਖਾਣਾ ਖਾ ਕੇ ਸੌਣ ਚਲਾ ਗਿਆ। ਉਹ ਇੰਨਾ ਥੱਕ ਗਿਆ ਸੀ ਕਿ ਉਸਨੂੰ ਨੀਂਦ ਆ ਗਈ। ਸਵੇਰੇ ਜਦੋਂ ਗੁਰਪਿੰਦਰ ਦੀ ਅੱਖ ਖੁੱਲ੍ਹੀ ਤਾਂ ਦੇਖਿਆ ਕਿ ਉਸ ਦੇ ਮੋਬਾਈਲ 'ਤੇ ਮੁਸਕਾਨ ਦੀਆਂ ਤਿੰਨ ਮਿਸ ਕਾਲਾਂ ਆਈਆਂ ਹੋਈਆਂ ਸੀ। ਉਸਨੇ ਫਿਰ ਮੁਸਕਾਨ ਨੂੰ ਫੋਨ ਲਗਾਇਆ ਤਾਂ ਇਸ ਵਾਰ ਵੀ ਉਸਦਾ ਫੋਨ ਸਵਿਚ ਆਫ ਹੀ ਆਇਆ। ਗੁਰਪਿੰਦਰ ਮਾਂ ਦੇ ਕੋਲ ਗਿਆ ਤੇ ਮੁਸਕਾਨ ਦੀਆਂ ਮਿਸ ਕਾਲਾਂ ਵਾਲੀ ਗੱਲ ਉਸ ਨੂੰ ਦੱਸੀ। ਗੁਰਪਿੰਦਰ ਕਹਿੰਦਾ ਕਿ ਦੋ ਦਿਨ ਤੋਂ ਜਦੋਂ ਵੀ ਮੈਂ ਮੁਸਕਾਨ ਨੂੰ ਫੋਨ ਕਰਦਾ ਹਾਂ ਤਾਂ ਉਸ ਦਾ ਫੋਨ ਸਵਿਚ ਆਫ ਹੀ ਆਉਂਦਾ ਹੈ, ਪਰ ਉਸ ਦੀ ਕਾਲ ਆਉਂਦੀ ਹੈ। ਆਖਿਰ ਕੀ ਗੱਲ ਹੋ ਸਕਦੀ ਹੈ? ਗੁਰਪਿੰਦਰ ਦੀ ਇਹ ਗੱਲ ਸੁਣ ਕੇ ਸੁਖਜੀਤ ਕੌਰ ਦੇ ਚਿਹਰੇ ਦਾ ਰੰਗ ਉੱਡ ਗਿਆ। ਉਹਨਾਂ ਤਿੰਨਾਂ ਦੇ ਹੋਸ਼ ਉੱਡ ਗਏ। ਤਿੰਨੇ ਇੱਕ ਦੂਜੇ ਨੂੰ ਦੇਖ ਰਹੀਆਂ ਸੀ ਤੇ ਮਨ ਹੀ ਮਨ ਸੋਚ ਰਹੀਆਂ ਸੀ ਕਿ ਆਖਿਰਕਾਰ ਮਰੀ ਹੋਈ ਮੁਸਕਾਨ ਕਿਵੇਂ ਗੱਲ ਕਰ ਸਕਦੀ ਹੈ। ਤਿੰਨੇ ਚੁੱਪ ਖੜੀਆਂ ਰਹੀਆਂ। ਆਖਿਰਕਾਰ ਮਰੀ ਹੋਈ ਮੁਸਕਾਨ ਨੇ ਫੋਨ ਕਿਵੇਂ ਕੀਤਾ? ਕਿਤੇ ਉਹ ਜਿੰਦਾ ਤਾਂ ਨਹੀਂ ਬਚ ਗਈ? ਅਸੀਂ ਤਾਂ ਠੀਕ ਨਾਲ ਚੈੱਕ ਕੀਤਾ ਸੀ, ਉਹ ਮਰ ਗਈ ਸੀ। ਅਸੀਂ ਹੀ ਉਸ ਨੂੰ ਸੁੱਟ ਕੇ ਆਈਆਂ ਸੀ ਤੇ ਉਸ ਦੇ ਮੋਬਾਈਲ 'ਤੇ ਰਿੰਗ ਵੱਜੀ। ਸੁਖਜੀਤ ਕੌਰ ਨੇ ਦੇਖਿਆ ਤਾਂ ਮੋਬਾਈਲ 'ਤੇ ਮੁਸਕਾਨ ਦਾ ਨੰਬਰ ਦਿਸਿਆ, ਜੋ ਉਸ ਦੀ ਲਾਸ਼ ਦੇ ਨਾਲ ਸੁੱਟ ਦਿੱਤਾ ਸੀ। ਸੁਖਜੀਤ ਕੌਰ ਤਾਂ ਬੇਹੋਸ਼ ਹੋ ਗਈ। ਗੁਰਪਿੰਦਰ ਮੁਸਕਾਨ ਦੇ ਮੰਮੀ ਪਾਪਾ ਨੂੰ ਮਿਲਣ ਲਈ ਨਿਕਲ ਗਿਆ। ਸੁਖਜੀਤ ਕੌਰ ਨੂੰ ਹੋਸ਼ ਆਈ ਤਾਂ ਫੋਨ ਦੀ ਘੰਟੀ ਅਜੇ ਵੀ ਵੱਜ ਰਹੀ ਸੀ। ਸੁਖਜੀਤ ਕੌਰ ਨੇ ਹਿੰਮਤ ਕਰਕੇ ਫੋਨ ਚੱਕਿਆ ਤਾਂ ਸਾਹਮਣੇ ਮੁਸਕਾਨ ਦੀ ਆਵਾਜ਼ ਆ ਰਹੀ ਸੀ। ਉਸਨੇ ਕਿਹਾ, ਮੰਮੀ ਮੇਰਾ ਕੀ ਕਸੂਰ ਸੀ? ਮੁਸਕਾਨ ਦੀ ਆਵਾਜ਼ ਸੁਣ ਕੇ ਉਹ ਫਿਰ ਬੇਹੋਸ਼ ਹੋ ਗਈ। ਮੁਸਕਾਨ ਦੀ ਨਨਾਣ ਨੇ ਫੋਨ ਨੂੰ ਸਵਿਚ ਆਫ ਕਰ ਦਿੱਤਾ। ਸੁਖਜੀਤ ਕੌਰ ਹੌਲੀ-ਹੌਲੀ ਹੋਸ਼ ਵਿੱਚ ਆਈ। ਸਭ ਡਰ ਗਏ ਸੀ ਤੇ ਇੱਕ ਦੂਜੇ ਵੱਲ ਦੇਖ ਰਹੇ ਸੀ। ਮੁਸਕਾਨ ਦੀ ਨਨਾਣ ਕਹਿਣ ਲੱਗੀ, ਮੰਮੀ ਭਾਬੀ ਦੀ ਰੂਹ ਭਟਕ ਰਹੀ ਹੈ, ਉਹ ਸਾਨੂੰ ਸਾਰਿਆਂ ਨੂੰ ਮਾਰ ਦੇਵੇਗੀ। ਉਹ ਆਪਣੇ ਤੋਂ ਬਦਲਾ ਲੈਣ ਆਈ ਹੈ। ਉਧਰ ਗੁਰਪਿੰਦਰ ਮੁਸਕਾਨ ਦੇ ਪਿੰਡ ਪਹੁੰਚ ਗਿਆ। ਮੁਸਕਾਨ ਦੇ ਮੰਮੀ ਪਾਪਾ ਨੂੰ ਉੱਥੇ ਸਹੀ ਸਲਾਮਤ ਦੇਖ ਕੇ ਉਸ ਨੂੰ ਬਹੁਤ ਖੁਸ਼ੀ ਹੋਈ। ਉਸ ਨੇ ਉਹਨਾਂ ਨੂੰ ਮੁਸਕਾਨ ਦੇ ਬਾਰੇ ਪੁੱਛਿਆ।
ਮੁਸਕਾਨ ਦੇ ਮੰਮੀ ਪਾਪਾ ਨੇ ਉਸ ਨੂੰ ਦੱਸਿਆ ਕਿ ਉਹਨਾਂ ਦੀ ਇੱਕ ਹਫ਼ਤੇ ਤੋਂ ਮੁਸਕਾਨ ਨਾਲ ਕੋਈ ਗੱਲ ਨਹੀਂ ਹੋਈ ਹੈ। ਗੁਰਪਿੰਦਰ ਨੇ ਕਿਹਾ, ਮੰਮੀ ਤੁਸੀਂ ਤਾਂ ਬਿਮਾਰ ਸੀ ਤੇ ਇਸ ਲਈ ਤਾਂ ਉਹ ਇੱਥੇ ਆਈ ਸੀ। ਮੁਸਕਾਨ ਦੀ ਮਾਂ ਨੇ ਇਸ ਗੱਲ ਨੂੰ ਇਨਕਾਰ ਕੀਤਾ ਤੇ ਕਿਹਾ ਕਿ ਅਸੀਂ ਤਾਂ ਜਦੋਂ ਵੀ ਫੋਨ ਲਗਾਉਂਦੇ ਹਾਂ ਉਹ ਕੰਮ ਵਿੱਚ ਬਿਜ਼ੀ ਹੁੰਦੀ ਹੈ ਤੇ ਦੋ ਤਿੰਨ ਦਿਨਾਂ ਤੋਂ ਤਾਂ ਉਸ ਦਾ ਫੋਨ ਹੀ ਸਵਿਚ ਆਫ ਆ ਰਿਹਾ ਹੈ। ਫਿਰ ਅਸੀਂ ਧੀ ਨੂੰ ਸਹੁਰਿਆਂ ਦੇ ਵਾਰ-ਵਾਰ ਫੋਨ ਕਰਕੇ ਪਰੇਸ਼ਾਨ ਕਰਨਾ ਠੀਕ ਨਹੀਂ ਸਮਝਿਆ। ਆਖਿਰ ਸਾਡੀ ਧੀ ਕਿੱਥੇ ਗਈ ਹੈ? ਉਹ ਆਪਣੇ ਸਹੁਰਿਆਂ ਦੇ ਵੀ ਨਹੀਂ ਹੈ ਤੇ ਨਾ ਹੀ ਇੱਥੇ ਆਈ ਹੈ, ਤਾਂ ਉਹ ਕਿੱਥੇ ਚਲੀ ਗਈ? ਬੇਟਾ, ਤੂੰ ਸਾਡੀ ਧੀ ਨੂੰ ਲੱਭ ਕੇ ਲਿਆ। ਮੁਸਕਾਨ ਦੀ ਮਾਂ ਰੋਣ ਲੱਗ ਪਈ। ਗੁਰਪਿੰਦਰ ਨੇ ਕਿਹਾ, ਮਾਂ ਤੁਸੀਂ ਚਿੰਤਾ ਨਾ ਕਰੋ, ਮੁਸਕਾਨ ਸਹੀ ਸਲਾਮਤ ਹੋਵੇਗੀ। ਗੁਰਪਿੰਦਰ ਨੇ ਆਪਣੀ ਮਾਂ ਨੂੰ ਫੋਨ ਲਗਾਇਆ ਤੇ ਪੁੱਛਿਆ, ਮੰਮੀ ਤੂੰ ਜੋ ਕਹਿ ਰਹੀ ਸੀ ਮੁਸਕਾਨ ਦੀ ਮਾਂ ਦੀ ਤਬੀਅਤ ਖਰਾਬ ਹੈ, ਇਸ ਲਈ ਉਹ ਪਿੰਡ ਗਈ ਹੋਈ ਹੈ, ਪਰ ਉਹ ਤਾਂ ਇੱਥੇ ਆਈ ਹੀ ਨਹੀਂ। ਸੁਖਜੀਤ ਕੌਰ ਕਹਿੰਦੀ, ਉਹ ਤਾਂ ਸਾਨੂੰ ਇਹੀ ਦੱਸ ਕੇ ਗਈ ਸੀ। ਗੁਰਪਿੰਦਰ ਨੇ ਕਿਹਾ, ਕੋਈ ਗੱਲ ਨਹੀਂ ਮੰਮੀ, ਅਸੀਂ ਉਸ ਨੂੰ ਲੱਭ ਲਿਆਵਾਂਗੇ। ਗੁਰਪਿੰਦਰ ਅਤੇ ਮੁਸਕਾਨ ਦੇ ਪਾਪਾ ਥਾਣੇ ਗਏ ਤੇ ਮੁਸਕਾਨ ਦੇ ਗੁੰਮ ਹੋਣ ਦੀ ਐਫ ਆਈ ਆਰ ਦਰਜ ਕਰਵਾਈ। ਪੁਲਿਸ ਨੇ ਕੁਝ ਸਵਾਲ ਪੁੱਛੇ ਤੇ ਫਿਰ ਉਸਨੇ ਕਿਹਾ, ਠੀਕ ਹੈ, ਤੁਸੀਂ ਘਰ ਜਾਓ, ਅਸੀਂ ਜਲਦੀ ਹੀ ਛਾਣਬੀਣ ਸ਼ੁਰੂ ਕਰਦੇ ਹਾਂ। ਜੇ ਕੁਝ ਵੀ ਪਤਾ ਲੱਗਿਆ ਤਾਂ ਅਸੀਂ ਤੁਹਾਨੂੰ ਦੱਸਾਂਗੇ। ਗੁਰਪਿੰਦਰ ਤੇ ਮੁਸਕਾਨ ਦੇ ਪਾਪਾ ਘਰ ਵਾਪਸ ਆ ਗਏ ਤਾਂ ਉਸ ਦੇ ਫੋਨ ਦੀ ਰਿੰਗ ਵੱਜੀ। ਉਹ ਮੁਸਕਾਨ ਦਾ ਨੰਬਰ ਸੀ। ਉਸਨੇ ਫੋਨ ਚੁੱਕਿਆ ਤਾਂ ਅੱਗੋਂ ਮੁਸਕਾਨ ਬੋਲੀ, ਗੁਰਪਿੰਦਰ, ਗੁਰਪਿੰਦਰ ਮੈਨੂੰ ਬਚਾ ਲੈ। ਗੁਰਪਿੰਦਰ ਨੇ ਕਿਹਾ, ਤੂੰ ਕਿੱਥੇ ਹੈ ਮੁਸਕਾਨ? ਤੈਨੂੰ ਕੀ ਹੋਇਆ ਹੈ? ਕੁਝ ਤਾਂ ਦੱਸ। ਮੇਰੀ ਮਾਂ ਨੇ ਕਿਹਾ ਸੀ ਕਿ ਤੂੰ ਪਿੰਡ ਆਈ ਹੋਈ ਸੀ ਤਾਂ ਮੈਂ ਤੈਨੂੰ ਮਿਲਣ ਇੱਥੇ ਆ ਗਿਆ, ਪਰ ਤੂੰ ਤਾਂ ਇੱਥੇ ਵੀ ਨਹੀਂ ਹੈ। ਆਖਿਰ ਤੂੰ ਹੈ ਕਿੱਥੇ? ਤਾਂ ਅੱਗੋਂ ਮੁਸਕਾਨ ਨੇ ਕਿਹਾ, ਮੈਂ ਤੁਹਾਡੇ ਘਰ, ਅਤੇ ਇੰਨਾ ਕਹਿੰਦਿਆਂ ਹੀ ਉਸ ਦਾ ਫੋਨ ਕੱਟਿਆ ਗਿਆ। ਗੁਰਪਿੰਦਰ ਬੇਚੈਨ ਹੋ ਗਿਆ। ਉਹ ਸਿੱਧਾ ਪੁਲਿਸ ਸਟੇਸ਼ਨ ਗਿਆ ਤੇ ਪੁਲਿਸ ਨੂੰ ਮੁਸਕਾਨ ਦੇ ਕਾਲ ਦੇ ਬਾਰੇ ਦੱਸਿਆ। ਪੁਲਿਸ ਨੇ ਉਸੇ ਵੇਲੇ ਵਾਪਸ ਮੁਸਕਾਨ ਨੂੰ ਫੋਨ ਲਗਾਇਆ, ਪਰ ਫਿਰ ਤੋਂ ਉਸ ਦਾ ਫੋਨ ਸਵਿਚ ਆਫ ਆਉਣ ਲੱਗਿਆ। ਪੁਲਿਸ ਅਫਸਰ ਨੇ ਮੁਸਕਾਨ ਦਾ ਫੋਨ ਟਰੇਸ ਕਰਨ ਦਾ ਹੁਕਮ ਦੇ ਦਿੱਤਾ ਤੇ ਗੁਰਪਿੰਦਰ ਨੂੰ ਹੌਸਲਾ ਦੇ ਕੇ ਘਰ ਜਾਣ ਨੂੰ ਕਿਹਾ। ਤਾਂ ਗੁਰਪਿੰਦਰ ਦੇ ਮੋਬਾਈਲ ਤੇ ਉਸ ਦੇ ਗੁਆਂਢੀਆਂ ਦਾ ਫੋਨ ਆਇਆ। ਉਸ ਨੇ ਦੱਸਿਆ ਕਿ ਗੁਰਪਿੰਦਰ, ਤੇਰੇ ਘਰ ਵਿੱਚ ਅਜੀਬ-ਅਜੀਬ ਆਵਾਜ਼ਾਂ ਆ ਰਹੀਆਂ ਹਨ। ਗੁਰਪਿੰਦਰ ਇਹ ਗੱਲ ਪੁਲਿਸ ਨੂੰ ਦੱਸਦਾ ਹੈ। ਪੁਲਿਸ ਅਫਸਰ ਸ਼ਹਿਰ ਦੀ ਪੁਲਿਸ ਨੂੰ ਗੁਰਪਿੰਦਰ ਦੇ ਘਰ ਜਾ ਕੇ ਛਾਣਬੀਣ ਕਰਨ ਨੂੰ ਕਹਿੰਦੇ ਹਨ। ਗੁਰਪਿੰਦਰ, ਮੁਸਕਾਨ ਦੇ ਮੰਮੀ ਪਾਪਾ ਅਤੇ ਪੁਲਿਸ ਅਫਸਰ ਸ਼ਹਿਰ ਲਈ ਤੁਰ ਪਏ। ਉਹ ਵੀ ਉੱਥੇ ਆ ਪਹੁੰਚੇ। ਘਰ ਆ ਕੇ ਗੁਰਪਿੰਦਰ ਨੇ ਘਰ ਦਾ ਦਰਵਾਜ਼ਾ ਖੜਕਾਇਆ, ਪਰ ਕਿਸੇ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਇਸ ਲਈ ਪੁਲਿਸ ਅਫਸਰ ਨੇ ਦਰਵਾਜ਼ਾ ਤੋੜਨ ਦਾ ਹੁਕਮ ਦੇ ਦਿੱਤਾ। ਹਵਲਦਾਰ ਨੇ ਦਰਵਾਜ਼ਾ ਤੋੜ ਦਿੱਤਾ। ਜਦੋਂ ਸਾਰੇ ਘਰ ਵਿੱਚ ਵੜੇ ਤਾਂ ਘਰ ਦੇ ਅੰਦਰ ਦਾ ਮੰਜ਼ਰ ਬਹੁਤ ਭਿਆਨਕ ਸੀ। ਸੁਖਜੀਤ ਕੌਰ ਨੇ ਮੁਸਕਾਨ ਦੀ ਆਤਮਾ ਤੋਂ ਖੁਦ ਨੂੰ ਬਚਾਉਣ ਦੇ ਲਈ ਤਾਂਤਰਿਕ ਨੂੰ ਬੁਲਾਇਆ ਹੋਇਆ ਸੀ। ਸਾਰੇ ਘਰ ਵਿੱਚ ਧੂੰਆਂ ਧੂੰਆਂ ਹੀ ਫੈਲਿਆ ਹੋਇਆ ਸੀ।
ਉਸ ਧੂੰਏਂ ਦੇ ਪਿੱਛੇ ਹਲਕੀ ਜਿਹੀ ਰੌਸ਼ਨੀ ਮੁਸਕਾਨ ਤੇ ਪਈ। ਸੁਖਜੀਤ ਕੌਰ ਰੋਂਦੇ ਹੋਏ ਕਹਿ ਰਹੀ ਸੀ, ਮੁਸਕਾਨ ਬੇਟਾ, ਮੈਨੂੰ ਮਾਫ਼ ਕਰ ਦੇ, ਮੈਨੂੰ ਛੱਡ ਦੇ। ਮੈਂ ਹੀ ਤੈਨੂੰ ਖਾਣੇ ਵਿੱਚ ਜ਼ਹਿਰ ਮਿਲਾਇਆ ਸੀ, ਪਰ ਇਸ ਮਨਜੀਤ ਨੇ ਮੈਨੂੰ ਦਹੇਜ ਲਈ ਉਕਸਾਇਆ ਸੀ। ਇਸ ਨੇ ਕਿਹਾ ਸੀ ਕਿ ਗੁਰਪਿੰਦਰ ਦਾ ਵਿਆਹ ਕਿਸੇ ਵੱਡੇ ਘਰ ਵਿੱਚ ਕਰਵਾਉਂਗੀ। ਮੈਨੂੰ ਕੁਝ ਨਾ ਕਹਿ, ਮੈਨੂੰ ਛੱਡ ਦੇ। ਗੁਰਪਿੰਦਰ ਇਹ ਸੁਣ ਕੇ ਦੰਗ ਰਹਿ ਗਿਆ। ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਮੁਸਕਾਨ ਦੇ ਮੰਮੀ ਪਾਪਾ ਦੀਆਂ ਵੀ ਅੱਖਾਂ ਖੁੱਲ੍ਹੀਆਂ ਹੀ ਰਹਿ ਗਈਆਂ। ਸਾਰਿਆਂ ਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਇਹ ਕੀ ਹੋ ਰਿਹਾ ਹੈ। ਤਾਂ ਸਾਹਮਣਿਓਂ ਮੁਸਕਾਨ ਅੱਗੇ ਚੱਲ ਕੇ ਆਈ ਅਤੇ ਉਸਨੇ ਕਿਹਾ, ਗੁਰਪਿੰਦਰ, ਇਹ ਸਾਰੇ ਮੈਨੂੰ ਦਹੇਜ ਦੇ ਲਈ ਪਰੇਸ਼ਾਨ ਕਰਦੇ ਸੀ, ਤਾਨੇ ਦਿੰਦੇ ਰਹਿੰਦੇ ਸੀ, ਪਰ ਮੈਂ ਤੈਨੂੰ ਜਾਂ ਆਪਣੇ ਮੰਮੀ ਪਾਪਾ ਨੂੰ ਇਸ ਬਾਰੇ ਕਦੇ ਕੁਝ ਨਹੀਂ ਦੱਸਿਆ। ਜਦੋਂ ਤੂੰ ਇੱਥੇ ਨਹੀਂ ਸੀ ਤਾਂ ਮਨਜੀਤ ਮਾਸੀ ਇੱਥੇ ਰਹਿਣ ਲਈ ਆਈ ਸੀ ਤੇ ਉਸਨੇ ਮੰਮੀ ਨੂੰ ਉਕਸਾਇਆ ਅਤੇ ਮੈਨੂੰ ਮਾਰਨ ਦਾ ਪਲਾਨ ਬਣਾਇਆ, ਪਰ ਇਹ ਭੁੱਲ ਗਈਆਂ ਕਿ ਜ਼ਿੰਦਗੀ ਤੇ ਮੌਤ ਤਾਂ ਰੱਬ ਦੇ ਹੱਥ ਵਿੱਚ ਹੈ। ਜਦੋਂ ਮੰਮੀ ਨੇ ਮੈਨੂੰ ਪਾਣੀ ਲਿਆਉਣ ਲਈ ਕਿਹਾ ਤਾਂ ਜਲਦੀ-ਜਲਦੀ ਮੈਂ ਖਾਲੀ ਗਲਾਸ ਲੈ ਕੇ ਹੀ ਚਲੀ ਆਈ, ਤਾਂ ਮੈਂ ਉਸ ਨੂੰ ਸਬਜ਼ੀ ਵਿੱਚ ਕੁਝ ਮਿਲਾਉਂਦੇ ਹੋਏ ਦੇਖ ਲਿਆ ਸੀ। ਮੈਨੂੰ ਯਕੀਨ ਹੋ ਗਿਆ ਸੀ ਕਿ ਕੁਝ ਨਾ ਕੁਝ ਤਾਂ ਗੜਬੜ ਹੈ। ਮੈਂ ਚੁੰਨੀ ਦੇ ਹੇਠਾਂ ਛੁਪਾਈ ਆਪਣੀ ਦੂਜੀ ਕੌਲੀ ਥਾਲੀ ਵਿੱਚ ਚੇਂਜ ਕਰ ਲਈ ਅਤੇ ਫਿਰ ਮੈਂ ਤਬੀਅਤ ਖਰਾਬ ਹੋਣ ਦਾ ਨਾਟਕ ਕੀਤਾ। ਇਹਨਾਂ ਨੇ ਸੁੰਨਸਾਨ ਜਗ੍ਹਾ ਤੇ ਲਿਜਾ ਕੇ ਮੇਰੀ ਲਾਸ਼ ਨੂੰ ਸੁੱਟ ਦਿੱਤਾ, ਪਰ ਮੇਰੇ ਮੋਬਾਈਲ ਨੂੰ ਵੀ ਉੱਥੇ ਹੀ ਛੱਡ ਦਿੱਤਾ। ਮੈਂ ਜਾਣ-ਬੁੱਝ ਕੇ ਆਪਣੇ ਮੋਬਾਈਲ ਤੋਂ ਮੰਮੀ ਦੇ ਨੰਬਰ ਤੇ ਫੋਨ ਕੀਤਾ ਤੇ ਉਸ ਨੂੰ ਭੂਤ ਪ੍ਰੇਤ ਬਣ ਕੇ ਡਰਾਉਣ ਦੀ ਕੋਸ਼ਿਸ਼ ਕੀਤੀ ਤਾਂ ਕਿ ਇਹ ਆਪਣਾ ਜੁਰਮ ਸਵੀਕਾਰ ਕਰ ਲੈਣ। ਮੈਂ ਗੁਰਪਿੰਦਰ ਨਾਲ ਗੱਲ ਕਰਨਾ ਚਾਹੁੰਦੀ ਸੀ, ਸਭ ਕੁਝ ਦੱਸਣਾ ਚਾਹੁੰਦੀ ਸੀ, ਪਰ ਡਰ ਲੱਗਦਾ ਸੀ ਕਿ ਕੋਈ ਵੀ ਪੁੱਤ ਆਪਣੀ ਮਾਂ ਦੇ ਖਿਲਾਫ ਕੁਝ ਨਹੀਂ ਸੁਣਨਾ ਚਾਹੂਗਾ। ਮੇਰੇ ਕੋਲ ਕੋਈ ਸਬੂਤ ਨਹੀਂ ਸੀ ਕਿ ਮੈਨੂੰ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂਤਰਿਕ ਬਾਬੇ ਨੂੰ ਪੁਲਿਸ ਨੇ ਫੜ ਲਿਆ ਤਾਂ ਪਤਾ ਲੱਗਿਆ ਕਿ ਉਹ ਮੁਸਕਾਨ ਦੀ ਮਦਦ ਕਰਨ ਆਇਆ ਸੀ। ਉਹ ਤਾਂ ਗੁਰਪਿੰਦਰ ਦਾ ਗੁਆਂਢੀ ਹੀ ਸੀ। ਉਸ ਨੂੰ ਹੁਣ ਪਤਾ ਲੱਗ ਚੁੱਕਿਆ ਸੀ ਕਿ ਉਸ ਦੀ ਮਾਂ ਨੇ ਹੀ ਮੁਸਕਾਨ ਨੂੰ ਦਹੇਜ ਦੇ ਲਾਲਚ ਵਿੱਚ ਆ ਕੇ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਇਹ ਕਹਾਣੀ ਸੁਣ ਕੇ ਉਹ ਅੱਗ ਬਬੂਲਾ ਹੋ ਗਿਆ। ਉਹ ਆਪਣੀ ਮਾਂ ਨਾਲ ਲੜਨ ਲੱਗਿਆ। ਗੁਰਪਿੰਦਰ ਨੇ ਮੁਸਕਾਨ ਨੂੰ ਸੀਨੇ ਨਾਲ ਲਗਾ ਲਿਆ ਤੇ ਰੋਣ ਲੱਗਿਆ ਅਤੇ ਆਪਣੀ ਮਾਂ ਨੂੰ ਕਿਹਾ ਕਿ ਹੁਣ ਮੈਂ ਤੇਰੇ ਨਾਲ ਨਹੀਂ ਰਹਿ ਸਕਦਾ। ਅਸੀਂ ਦੋਵੇਂ ਇਹ ਘਰ ਛੱਡ ਕੇ ਜਾ ਰਹੇ ਹਾਂ। ਇਹੀ ਤੁਹਾਡੀ ਅਸਲੀ ਸਜ਼ਾ ਹੈ। ਤੁਸੀਂ ਖੁਦ ਆਪਣਾ ਘਰ ਬਰਬਾਦ ਕਰ ਦਿੱਤਾ। ਮੁਸਕਾਨ ਮੇਰੀ ਜ਼ਿੰਦਗੀ ਹੈ, ਉਸ ਦੀ ਰੱਖਿਆ ਕਰਨਾ ਮੇਰਾ ਧਰਮ ਹੈ। ਤੁਹਾਨੂੰ ਇਹ ਘਰ ਅਤੇ ਧਨ ਮੁਬਾਰਕ ਹੋਵੇ। ਇੰਨਾ ਕਹਿ ਕੇ ਉਹ ਦੋਵੇਂ ਆਪਣਾ ਸਮਾਨ ਪੈਕ ਕਰਨ ਲੱਗੇ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰ ਦੇਣਾ। ਅਤੇ ਦੋਸਤੋ, ਜੇਕਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਤੁਸੀਂ ਸਾਡੀਆਂ ਆਉਣ ਵਾਲੀਆਂ ਕਹਾਣੀਆਂ ਦਾ ਆਨੰਦ ਮਾਣ ਸਕੋ। ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਅਤੇ ਦਿਲਚਸਪ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।